ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਬੀਤੇ ਦਿਨ ਹੀ Preet jatti ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆ ਕੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਬਾਰੇ ਕੁਝ ਕੁ ਗੱਲਾਂ ਕਹੀਆਂ ਸੀ, ਕਿਉਂਕਿ Preet jatti ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਬੋਲ-ਬੋਲ ਕੇ ਬਾਬਿਆਂ ਦੀਆਂ ਪ੍ਰਮੋਸ਼ਨਾਂ ਕਰਦੀ ਸੀਗੀ। ਸੋ ਜਿਸ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿਹਾ ਸੀਗਾ ਕਿ ਇੱਦਾਂ ਬੋਲ-ਬੋਲ ਕੇ ਸਟੋਰੀਆਂ ਤੁਸੀਂ ਨਾ ਪਾਇਆ ਕਰੋ, ਤੇ Preet jatti ਨੇ ਕਿਹਾ ਸੀਗਾ ਕਿ ਮੇਰੀ ਮਾਂ ਤੇ ਮੇਰੀ ਭੈਣ ਦਾ ਖਰਚਾ ਚੁੱਕ ਲਵੋ, ਮੈਂ ਪ੍ਰਮੋਸ਼ਨਾਂ ਕਰਨੀਆਂ ਬੰਦ ਕਰ ਦੇਵਾਂਗੀ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਗੱਲਾਂ ਦਾ ਜਵਾਬ ਦਿੰਦੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਅੱਜ ਆਪਣੇ ਇੰਸਟਾਗ੍ਰਾਮ ਦੇ ਉੱਪਰ ਇੱਕ ਸਟੋਰੀ ਸ਼ੇਅਰ ਕੀਤੀ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਬਾਕੀ ਆ ਇੱਕ ਪ੍ਰੇਮੀ ਜੋੜੇ ਜੇ ਨੂੰ ਅਕਲ ਸਿਖਾਉਣੀ ਆ ਤੇ ਦੱਸਣਾਗਾ ਕਿ ਕਿਵੇਂ ਕੱਟ-ਕੱਟ ਕੇ ਲਾਈਵ ਦੇ ਵਿੱਚੋਂ ਵੀਡੀਓ ਪਾਈ ਦੀਆਂ ਨੇ, ਸਾਡੇ ਬਾਰੇ ਵੀਡੀਓ ਪਾ ਕੇ ਯੂਟਿਊਬ ਤੇ ਕਿਵੇਂ ਬਲੌਗ ਪਾਈਦੇ ਨੇ, ਸਭ ਦਾ ਹਿਸਾਬ ਕਰਨਾਗਾ। ਸੋ ਇੱਥੇ Preet jatti ਨੂੰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਇਹੀ ਜਵਾਬ ਆ ਕਿ ਬਸ ਕੁਝ ਕੁ ਟਾਈਮ ਦੀ ਵੇਟ ਕਰ, ਅਸੀਂ ਤੈਨੂੰ ਤੇਰੀਆਂ ਗੱਲਾਂ ਦੇ ਜਵਾਬ ਜ਼ਰੂਰ ਦੇਵਾਂਗੇ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਸਿਹਤ ਠੀਕ ਨਹੀਂ ਹੈਗੀ, ਉਹਨਾਂ ਨੇ ਕੋਈ ਆਪਰੇਸ਼ਨ ਵਗੈਰਾ ਕਰਵਾਇਆ, ਤਾਂ ਕਰਕੇ ਉਹ ਦੇਰੀ ਕਰਦੇ ਪਏ ਨੇ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।